The T V N R I channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਦਰਸ਼ਕੋ, ਜੇ ਆਪਾਂ ਮੌਸਮ ਦੀ ਗੱਲ ਕਰੀਏ ਤੇ ਗਰਮੀ ਜਿਹੜੀ ਆ ਕਹਿਰਾਂ ਦੀ ਪੰਜਾਬ ਦੇ ਵਿੱਚ ਪੈ ਰਹੀ ਆ ਤੇ ਬਠਿੰਡੇ ਦੇ ਵਿੱਚ ਅੜਤਾਲੀ ਡਿਗਰੀ ਜਿਹੜਾ ਟੈਂਪਰੇਚਰ ਆ ਉਹਨੂੰ ਪਾਰ ਕਰ ਗਿਆ। ਅੱਸੀ ਸਾਲਾਂ ਬਾਅਦ ਦੱਸਿਆ ਜਾਂਦਾ ਕਿ ਅੱਸੀ ਸਾਲਾਂ ਦਾ ਜਿਹੜਾ ਰਿਕਾਰਡ ਆ ਉਹ ਟੁੱਟ ਗਿਆ। ਤੇ ਕਿਉਂਕਿ ਜਿਹੜਾ ਮੌਸਮ ਆ ਬੜੀ ਤੇਜ਼ੀ ਨਾਲ ਸਾਰੀ ਦੁਨੀਆ ਦੇ ਵਿੱਚ ਬਦਲ ਰਿਹਾ, ਜਿਸ ਨੂੰ ਗਲੋਬਲ ਵਾਰਮਿੰਗ ਵਿਗਿਆਨੀ ਨਾਂ ਦਿੰਦੇ ਸੀਗੇ, ਤੇ ਉਹਦੀਆਂ ਅੱਜ ਜਿਹੜੀਆਂ ਵਾ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ। ਅੱਜ ਉਹਦੇ ਪ੍ਰਭਾਵ ਜਿਹੜੇ ਨੇ ਵੇਖਣੇ ਲੱਗ ਪਏ ਨੇ। ਤੇ ਜੇ ਸਮੇਂ ਸਿਰ ਸਰਕਾਰਾਂ ਜਾਗ ਪੈਂਦੀਆਂ, ਸਾਡੇ ਲੋਕ ਜਾਗ ਪੈਂਦੇ, ਤੇ ਸ਼ਾਇਦ ਇਹ ਹਾਲਾਤ ਜਿਹੜੇ ਨਾ ਬਣਦੇ, ਕਿਉਂਕਿ ਧੜਾ ਧੜ ਜਿਹੜੀ ਰੁੱਖਾਂ ਦੀ ਕਟਾਈ ਕਿਸੇ ਨੇ ਰੋਕਿਆ ਨਹੀਂ, ਕਿਸੇ ਨੇ ਦੱਸਿਆ ਨਹੀਂ। ਭਾਵੇਂ ਹੁਣ ਸਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਰੁੱਖ ਲਾ ਰਹੀਆਂ ਨੇ ਤੇ ਕਾਫੀ ਰੁੱਖ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਲੱਗੇ ਨੇ, ਚੰਗੀ ਗੱਲ ਆ, ਹੋਰ ਰੁੱਖ ਲਾਉਣ ਦੀ ਲੋੜ ਆ, ਨਹੀਂ ਤੇ ਤਾਪਮਾਨ ਗਰਮੀਆਂ ਦੇ ਵਿੱਚ ਇਸ ਤੋਂ ਵੀ ਵੱਧ ਸਕਦਾ ਵਾ। ਇੱਕ ਬੰਨੇ ਤਾਂ ਗਰਮੀ ਨੇ ਕਹਿਰ ਮਚਾਇਆ ਹੋਇਆ ਤੇ ਦੂਸਰੇ ਪਾਸੇ ਜਿਹੜਾ ਸਿਆਸੀ ਪਾਰਾ ਵਾ ਉਹ ਵੀ ਪੰਜਾਬ ਦੇ ਵਿੱਚ ਚੜ੍ਹਿਆ ਹੋਇਆ। ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਜਿਹੜੀ ਖੇਤਰੀ ਪਾਰਟੀ ਆ, ਜਿਸ ਨੂੰ ਪੰਜਾਬ ਹਿਤੈਸ਼ੀ ਪਾਰਟੀ ਵੀ ਕਿਹਾ ਜਾਂਦਾ, ਉਹਦੇ ਵਿੱਚ ਬੜੇ ਵੱਡੇ ਪੱਧਰ ਤੇ ਟੁੱਟ ਭੱਜ ਹੋ ਰਹੀ ਆ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਬਾਹਰ ਦਾ ਦਰਵਾਜ਼ਾ ਦਿਖਾ ਦਿੱਤਾ ਗਿਆ ਤੇ ਬਹੁਤ ਸਾਰੇ ਅਕਾਲੀ ਲੀਡਰ ਆਪਣੇ ਆਪ ਹੀ ਛੱਡ ਰਹੇ ਨੇ ਤੇ ਢੀਂਡਸੇ ਹੋਣੀ ਚੁੱਪ ਕਰਕੇ ਬੈਠੇ ਆ। ਤੇ ਭਾਵੇਂ sukhbir badal ਦਾ ਬਿਆਨ ਆ ਕਿ ਜਿਹੜਾ ਅਕਾਲੀ ਦਲ ਨੂੰ ਅੰਗਰੇਜ਼ ਵੀ ਨਹੀਂ ਤੋੜ ਸਕੇ, ਇਹ ਗੱਲ ਸੱਚ ਹੈ, ਇਹ 'ਚ ਕੋਈ ਝੂਠ ਵਾਲੀ ਗੱਲ ਨਹੀਂ। ਪਰ ਉਦੋਂ ਜਿਹੜੇ ਅਕਾਲੀ ਲੀਡਰ ਸੀ, ਅਕਾਲੀ ਵਰਕਰ ਸੀਗੇ, ਉਹਨਾਂ ਦਾ ਕਿਰਦਾਰ ਕੀ ਸੀ, ਕਿੱਡਾ ਉਹ ਉੱਚੇ ਕਰੈਕਟਰ ਦੇ ਮਾਲਕ ਸੀ, ਉੱਚੇ ਕਿਰਦਾਰ ਦੇ ਮਾਲਕ ਸੀਗੇ, ਕਹਿਣੀ ਤੇ ਕਰਨੀ ਦੇ ਪੂਰੇ ਸੀ। ਤੇ ਅੱਜ ਉਹੋ ਜਿਹੇ ਜਿਹੜੇ ਲੀਡਰ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਦਿਖਾਈ ਨਹੀਂ ਦੇ ਰਹੇ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਹਾਲਾਤ ਹੋ ਰਿਹਾ। ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਦੋਂ ਬਿਆਨ ਦਿੱਤਾ ਸੀਗਾ ਜਦੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਦੁਰਦਸ਼ਾ ਹੋਈ ਆ ਕਿ ਪੰਜਾਬ ਵਾਸਤੇ ਅਕਾਲੀ ਦਲ ਜ਼ਰੂਰੀ ਆ। ਇਹ ਗੱਲ ਸੱਚ ਆ, ਪਰ ਜਿਹੜੀ ਲੀਡਰਸ਼ਿਪ ਉਹਨਾਂ ਬਦਲਣ ਦੀ ਗੱਲ ਨਹੀਂ ਕੀਤੀ। ਜੇ ਲੀਡਰਸ਼ਿਪ ਇਮਾਨਦਾਰ ਆ ਜਾਵੇ, ਕੁਰਬਾਨੀ ਵਾਲੀ ਆ ਜਾਵੇ, ਤਾਂ ਅਕਾਲੀ ਦਲ ਅੱਗੇ ਵੱਧ ਸਕਦਾ, ਨਹੀਂ ਤੇ ਮੈਨੂੰ ਲੱਗਦਾ ਵੀ ਇਸ ਤੋਂ ਵੀ ਗ੍ਰਿਫਤ ਵੱਲ ਜਿਹੜਾ ਅਕਾਲੀ ਦਲ ਆ ਉਹ ਜਾ ਸਕਦਾ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜੀਆਂ ਪੰਜਾਬ ਦੀਆਂ ਪੁਰਾਣੀਆਂ ਹਸਤੀਆਂ ਨੇ, ਇੱਕ ਕਹਿੰਦਾ ਵੀ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਵੀ ਐਤਕੀਂ ਉਹ ਚੋਣ ਅਖਾੜੇ ਦੇ ਵਿੱਚੋਂ ਬਾਹਰ ਹੀ ਨੇ, ਭਾਵੇਂ ਉਹਨਾਂ ਦੀ ਘਰਵਾਲੀ ਪਰਨੀਤ ਕੌਰ ਬਠਿੰਡੇ ਤੋਂ ਪਟਿਆਲੇ ਤੋਂ ਇਲੈਕਸ਼ਨ ਲੜ ਰਹੀ ਆ, ਪਰ ਉਹ ਸਰਗਰਮ ਜਿਹੜੀ ਰਾਜਨੀਤੀ ਆ ਤਾਂ ਉਹਦੇ ਵਿੱਚ ਕਿਤੇ ਦਿਖਾਈ ਨਹੀਂ ਦੇ ਰਹੇ। ਢੀਂਡਸੇ ਜਿਹੜੇ ਅਕਾਲੀ ਦਲ ਦੇ ਵਿੱਚ ਦੁਬਾਰਾ ਆ ਗਏ ਸੀਗੇ, ਉਹ ਵੀ ਹੁਣ ਲਾਂਭੇ ਹੀ ਲੱਗਦੇ ਨੇ ਤੇ ਬਹੁਤ ਸਾਰੇ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਪਾਰਟੀ ਛੱਡ ਕੇ bjp ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। congress ਦਾ ਵੀ ਵੈਸੇ ਤਾਂ ਇਹੋ ਹਾਲ ਹੀ ਆ, congress ਦੇ ਵੀ ਬਹੁਤ ਸਾਰੇ ਜਿਹੜੇ ਲੀਡਰ ਨੇ bjp ਦੇ ਵਿੱਚ ਜਿਹੜੇ ਸ਼ਾਮਲ ਹੋ ਚੁੱਕੇ ਨੇ। ਤੇ ਪਰ ਜਿਹੜੇ ਅੱਜ ਕੱਲ੍ਹ ਬਿਆਨ ਆ ਰਹੇ ਨੇ, ਬੜੇ ਇੱਕ ਦੂਜੇ ਨੂੰ ਚੁੰਮੇ ਬਿਆਨ ਜਿਹੜੇ ਦਿੱਤੇ ਜਾ ਰਹੇ ਨੇ, ਜਿੱਥੇ ਇੱਕ ਬੰਨੇ ਮੋਦੀ ਸਾਹਿਬ ਇਹ ਕਹਿ ਰਿਹਾ ਕਿ ਕੁਝ ਲੋਕਾਂ ਨੂੰ ਪਾਕਿਸਤਾਨ ਵੱਲੋਂ ਹਮਾਇਤ ਮਿਲ ਰਹੀ ਆ, ਉਹ ਜਾਂਚ ਦਾ ਵਿਸ਼ਾ ਵਾ, ਤੇ ਦੂਸਰੇ ਪਾਸੇ ਸੰਵਿਧਾਨ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਆ। ਕੇਜਰੀਵਾਲ ਸਾਹਿਬ ਵੀ ਇਹੀ ਗੱਲ ਕਰ ਰਹੇ ਨੇ ਤੇ congress ਪਾਰਟੀ ਵੀ ਇਹੀ ਗੱਲ ਕਰ ਰਹੀ ਆ ਕਿ ਜੇ bjp ਜਿੱਤ ਗਈ ਤਾਂ ਜਿਹੜਾ ਸੰਵਿਧਾਨ ਆ ਉਹ ਬਦਲ ਦੇਵੇਗੀ। ਸੰਵਿਧਾਨ ਤੇ ਲੋਕਤੰਤਰ ਨੂੰ ਬਚਾਉਣ ਦੀ ਜਿਹੜੀ ਲੜਾਈ ਆ, ਇਸ ਦੇ ਨਾਂ ਤੇ ਉਹ ਇਲੈਕਸ਼ਨਾਂ ਲੜ ਰਹੇ ਨੇ। ਹੋਰ ਵੀ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਕੋਈ ਬਹੁਤੀ ਗੱਲ ਨਹੀਂ ਹੋ ਰਹੀ। ਹੁਣ ਪੰਜਾਬ ਦੇ ਵਿੱਚ ਸਾਰੀਆਂ ਹੀ, ਕਿਉਂਕਿ ਬਹੁਤੇ ਸਟੇਟਾਂ ਚੋਂ ਲੀਡਰ ਜਿਹੜੇ ਵਿਹਲੇ ਹੋ ਗਏ ਨੇ, ਜਿਹੜੇ ਨੈਸ਼ਨਲ ਲੀਡਰ ਨੇ ਸਾਰੀਆਂ ਪਾਰਟੀਆਂ ਦੇ, ਉਹਨਾਂ ਨੇ ਪੰਜਾਬ ਦੇ ਵੱਲ ਨੂੰ ਮੋੜਾ ਮੋੜਿਆ ਤੇ ਪੰਜਾਬ ਦੇ ਵਿੱਚ ਜਿਹੜੀ ਇਸ ਵੇਲੇ ਸਿਆਸੀ ਫਿਜ਼ਾ ਵਾ ਪੂਰੀ ਤਰ੍ਹਾਂ ਗਰਮਾ ਗਈ ਆ। ਤੇ ਜੇ ਆਪਾਂ ਗੱਲਬਾਤ ਕਰੀਏ ਕੁਝ ਸੀਟਾਂ ਦੀ, ਜਿੱਥੇ ਇਹ ਆਪਣੇ ਆਪ ਨੂੰ ਧਿਰਾਂ ਜਿਹੜੀਆਂ ਜਿੱਤੀਆਂ ਹੋਈਆਂ ਸਮਝਦੀਆਂ ਸੀ, ਤੇ ਪਰ ਲੋਕ ਹੁਣ ਜਿਹੜੇ ਆ ਉਹ ਚੁੱਪ ਧਾਰ ਗਏ ਨੇ। ਜਿਸ ਤਰ੍ਹਾਂ ਇੱਕ ਕਹਾਣੀ ਹੁੰਦੀ ਆ, ਲੋਕ ਗੀਤ ਆ ਪੰਜਾਬ ਦਾ, ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ। ਤੇ ਮੈਨੂੰ ਲੱਗਦਾ ਵੀ ਜਿਹੜੇ ਵੋਟਰ ਨੇ ਸਾਡੇ, ਉਹਨਾਂ ਨੂੰ ਵੀ ਲੱਗਦਾ ਕਿ ਸਾਡੀ ਦਰਦ ਕਹਾਣੀ ਸੁਣਨ ਵਾਲਾ ਕੋਈ ਨਹੀਂ, ਤੇ ਉਹਨਾਂ ਨੇ ਹੁਣ ਚੁੱਪ ਵੱਟ ਲਈ ਆ। ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ, ਸਾਰੇ ਨਹੀਂ, ਜਿਹੜੇ ਪਾਰਟੀ ਦੇ ਵਰਕਰ ਨੇ, ਪਾਰਟੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਮੈਂ ਗੱਲ ਨਹੀਂ ਕਰ ਰਿਹਾ, ਆਮ ਵੋਟਰਾਂ ਦੀ ਗੱਲ ਕਰ ਰਿਹਾ, ਤੇ ਹੁਣ ਉਹ ਕੋਈ ਢੁਕਵਾਂ ਜਵਾਬ ਨਹੀਂ ਦਿੰਦੇ ਕਿ ਅਸੀਂ ਕਿਸ ਪਾਸੇ ਨੂੰ ਮੋੜਾ ਕੱਟਾਂਗੇ। ਇਹ ਜਿਹੜੀ ਚੁੱਪ ਆ ਕਈ ਵਾਰ ਬੜੀ ਖਤਰਨਾਕ ਚੁੱਪ ਹੁੰਦੀ ਆ। ਇੱਕ ਤਾਂ ਇਹਦਾ ਮਤਲਬ ਇਹ ਵੀ ਆ ਕਿ ਜਿਹੜੀਆਂ ਸਿਆਸੀ ਧਿਰਾਂ ਨੇ ਉਹਨਾਂ ਤੋਂ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ। ਇਹ ਸਾਡੇ ਸਿਆਸੀ ਲੋਕਾਂ ਨੂੰ ਸੋਚਣ ਵਾਸਤੇ ਜਿਹੜਾ ਵਾ ਮਜਬੂਰ ਹੋਣਾ ਚਾਹੀਦਾ ਵਾ ਕਿ ਕਿਉਂ ਲੋਕੀ ਜਿਹੜੇ ਸਾਡੇ ਤੋਂ ਦੂਰ ਹੋ ਰਹੇ ਨੇ, ਕਿਹੜੀਆਂ ਘਾਟਾਂ ਨੇ, ਕਿਹੜੀਆਂ ਕਮੀਆਂ ਨੇ, ਉਹਨਾਂ ਨੂੰ ਦੂਰ ਕਰਨਾ ਚਾਹੀਦਾ। ਤੇ ਸਿਆਸੀ ਜਿਹੜੇ ਗਲਿਆਰੇ ਨੇ ਉਹਨਾਂ ਨੂੰ ਇਹ ਗੱਲ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਆ ਕਿ ਜੇ ਲੋਕਾਂ ਦਾ ਵਿਸ਼ਵਾਸ ਤੁਹਾਡੇ ਤੋਂ ਉੱਠ ਗਿਆ ਤਾਂ ਉਹ ਉਹ ਜਿਹੜਾ ਵਾ ਗੁੱਸਾ ਵਾ ਉਹ ਕਿਸੇ ਪਾਸੇ ਨੂੰ ਜਿਹੜਾ ਜਾ ਸਕਦਾ ਵਾ। ਕੁਝ ਕੁ ਜਿਹੜੀਆਂ ਸੀਟਾਂ ਨੇ ਉਹਨਾਂ ਦਾ ਜਿਹੜਾ ਤਵਾਜ਼ਨ ਆਜ਼ਾਦ ਉਮੀਦਵਾਰਾਂ ਨੇ ਵਿਗਾੜ ਦਿੱਤਾ ਵਾ। ਜਿਸ ਤਰ੍ਹਾਂ ਖਡੂਰ ਸਾਹਿਬ ਦੀ ਸੀਟ ਆ ਤੇ ਫਰੀਦਕੋਟ ਦੀ ਸੀਟ ਆ, ਫਰੀਦਕੋਟ ਤੇ ਜਿਹੜੇ ਆਪਣੇ ਖਡੂਰ ਸਾਹਿਬ ਆ, ਜਿਹੜੇ ਉਮੀਦਵਾਰ ਆਪਣੇ ਆਪ ਨੂੰ ਜਿੱਤਿਆ ਹੋਇਆ ਮਹਿਸੂਸ ਕਰ ਰਹੇ ਸੀ, ਤੇ ਇਸ ਵੇਲੇ ਉਹਨਾਂ ਦੀ ਜਿਹੜੀ ਜਿੱਤ ਆ ਉਹ ਵੀ ਖਤਰੇ ਦੇ ਵਿੱਚ ਪਈ ਹੋਈ ਆ ਤੇ ਇਸ ਇਸ ਕਰਕੇ ਹੁਣ ਉਹ ਪੂਰਾ ਆਪਣਾ ਤਾਨ ਤੇ ਲਾ ਰਹੇ ਨੇ। ਤੇ ਇਹ ਤਾਨ ਨੂੰ ਲੋਕ ਕਿੰਨਾ ਕੁ ਮੰਨਦੇ ਨੇ, ਇਹ ਤਾਂ ਲੋਕਾਂ ਦੀ ਗੱਲ ਆ, ਕਿਉਂਕਿ ਲੋਕਾਂ ਨੇ ਆਪਦੀ ਮਰਜ਼ੀ ਦੇ ਨਾਲ ਵੋਟ ਪਾਉਣੀ ਆ। ਸਾਡੀ ਤਾਂ ਹਮੇਸ਼ਾ ਹੀ ਅਪੀਲ ਬੇਨਤੀ ਹੁੰਦੀ ਆ ਕਿ ਆਪਦੀ ਮਰਜ਼ੀ ਦੇ ਨਾਲ ਵੋਟ ਪਾਓ, ਕਿਸੇ ਵੀ ਬਹਿਕਾਵੇ ਦੇ ਵਿੱਚ ਆ ਕੇ ਜਿਹੜੀ ਵੋਟ ਨਾ ਪਾਓ, ਮੁੱਦਿਆਂ ਦੇ ਆਧਾਰ ਤੇ ਵੋਟ ਪਾਓ, ਕਿਉਂਕਿ ਪੰਜਾਬ ਦੇ ਬੜੇ ਮੁੱਦੇ ਨੇ ਤੇ ਉਹਨਾਂ ਨੂੰ ਸੋਚਣ ਤੇ ਵਿਚਾਰਨ ਦੀ ਲੋੜ ਆ। ਵੋਟ ਤੋਂ ਪਹਿਲਾਂ ਜ਼ਰੂਰ ਕਈ ਵਾਰ ਸੋਚਣਾ ਚਾਹੀਦਾ ਕਿ ਅਸੀਂ ਕਿਸ ਪਾਸੇ ਨੂੰ ਵੋਟ ਪਾ ਰਹੇ ਹਾਂ ਤੇ ਸਾਡਾ ਪੰਜਾਬ ਦਾ ਭਵਿੱਖ ਜਿਹੜਾ ਕਿੱਧਰ ਨੂੰ ਜਾ ਰਿਹਾ। ਸਾਡਾ ਪੰਜਾਬ ਤਾਂ ਨੌਜਵਾਨਾਂ ਤੋਂ ਖਾਲੀ ਹੁੰਦਾ ਜਾ ਰਿਹਾ, ਧੜਾ ਧੜ ਵਿਦੇਸ਼ਾਂ ਨੂੰ ਪੜ੍ਹਨ ਵਾਸਤੇ ਬੱਚੇ ਜਾ ਰਹੇ ਨੇ। ਇਕੱਲਾ ਪੜ੍ਹਨ ਜਾਣਾ ਕਿਤੇ ਨਹੀਂ, ਪਹਿਲਾਂ ਵੀ ਲੋਕ ਜਾਂਦੇ ਰਹੇ ਨੇ, ਪਰ ਉਹਨਾਂ ਦਾ ਮਨਸਾ ਇੱਥੋਂ ਪਲਾਨ ਕਰਨ ਦਾ ਵਾ, ਦੂਸਰੇ ਦੇਸ਼ ਦੇ ਵਿੱਚ ਜਾ ਕੇ ਵਸਣ ਦਾ ਵਾ, ਤੇ ਬਾਕੀ ਆਪਦਾ ਪਰਿਵਾਰ ਵੀ ਲੈ ਜਾਂਦੇ ਨੇ, ਮਾਤਾ ਪਿਤਾ ਨੂੰ ਵੀ ਲੈ ਜਾਂਦੇ ਨੇ। ਤੇ ਉਹਨਾਂ ਦੇਸ਼ਾਂ ਦੀ ਸਰਕਾਰਾਂ ਨੇ ਇੰਨੀਆਂ ਕੁ ਢਿੱਲਾਂ ਦਿੱਤੀਆਂ ਹੋਈਆਂ ਨੇ ਤੇ ਧੜਾ ਧੜ ਲੋਕ ਜ਼ਮੀਨਾਂ ਵੇਚ ਕੇ, ਗਹਿਣੇ ਰੱਖ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ, ਤੇ ਸਾਡੀ ਸਰਕਾਰ ਜਿਹੜੀ ਆ ਸੁੱਤੀ ਪਈ ਆ, ਉਸ ਪਾਸੇ ਧਿਆਨ ਨਹੀਂ ਦੇ ਰਹੀ। ਇੱਕ ਜੂਨ ਕੋਈ ਬਹੁਤੀ ਹੁਣ ਦੂਰ ਨਹੀਂ ਰਹਿ ਗਈ ਤੇ ਨੇੜੇ ਆ ਗਈ ਆ, ਤੇ ਸਾਰਿਆਂ ਨੂੰ ਸੋਚ ਵਿਚਾਰ ਕੇ ਜਿਹੜੀ ਵੋਟ ਪਾਉਣੀ ਚਾਹੀਦੀ ਆ। ਤੇ ਸਿਆਸੀ ਧਿਰਾਂ ਨੂੰ ਵੀ ਅਪੀਲ ਬੇਨਤੀ ਆ ਕਿ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਤੇ ਗੱਲ ਜਿਹੜੀ ਆ ਉਹ ਕਰਨੀ ਚਾਹੀਦੀ ਆ। ਜਿਸ ਤਰ੍ਹਾਂ ਕੱਲ੍ਹ ਚੀਮਾ ਹਰਪਾਲ ਚੀਮਾ ਜੀ ਨੇ ਵੀ ਬਿਆਨ ਦਿੱਤਾ ਵਾ ਕਿ ਚੰਡੀਗੜ੍ਹ ਪੰਜਾਬ ਦਾ, ਕਿ ਸਾਡੇ ਕੋਲ ਇੱਕ ਵੀ ਬੂੰਦ ਵੱਧ ਪਾਣੀ ਨਹੀਂ ਹੈ। ਚੰਗੀ ਗੱਲ ਆ, ਇਹਨਾਂ ਗੱਲਾਂ ਤੇ ਜਿਹੜੇ ਬਹਿਸ ਵੀ ਹੋਣੀ ਚਾਹੀਦੀ ਆ, ਇਹ ਗੱਲਾਂ ਅਮਲ ਦੇ ਵਿੱਚ ਲਿਆਉਣੀਆਂ ਚਾਹੀਦੀਆਂ। ਜਦੋਂ ਚੋਣਾਂ ਖਤਮ ਹੋ ਜਾਂਦੀਆਂ ਤੇ ਕਈ ਜਿਹੜੇ ਮੁੱਦੇ ਮਾੜੇ ਮੋਟੇ ਉਠਾਏ ਜਾਂਦੇ ਨੇ, ਉਹ ਮੁੜ ਕੇ ਮੁੱਦੇ ਖਤਮ ਹੋ ਜਾਂਦੇ ਨੇ। ਸੋ ਆਪਣੇ ਇਲਾਕੇ ਦੀਆਂ ਮੰਗਾਂ ਵੀ ਆਪਾਂ ਨੂੰ ਉਠਾਉਣੀਆਂ ਚਾਹੀਦੀਆਂ ਤੇ ਪੰਜਾਬ ਦੀਆਂ ਮੰਗਾਂ ਵੀ ਉਠਾਉਣੀਆਂ ਚਾਹੀਦੀਆਂ, ਤਾਂ ਕਿ ਪੰਜਾਬ ਜਿਹੜਾ ਵਾ ਅੱਗੇ ਵਧੇ, ਤਰੱਕੀ ਕਰੇ। ਜਿਸ ਤਰ੍ਹਾਂ ਜਿਹੜੇ ਕੇਂਦਰ ਦੇ ਲੀਡਰ ਆ ਰਹੇ ਨੇ, ਬੜੇ ਬੜੇ ਸਬਜ਼ ਬਾਗ ਵਿਖਾ ਰਹੇ ਨੇ, ਤੇ ਤੁਸੀਂ ਧਿਆਨ ਦੇ ਨਾਲ, ਗੌਰ ਦੇ ਨਾਲ ਵਿਚਾਰ ਕੇ ਜਿਹੜੇ ਨਿਰਣਾ ਤੇ ਫੈਸਲਾ ਲੈਣਾ ਵਾ, ਕਿਉਂਕਿ ਆਪਣੀ ਜ਼ਿੰਦਗੀ ਦਾ ਸਵਾਲ ਆ, ਆਪਣੀਆਂ ਆਉਣ ਵਾਲੀਆਂ ਨਸਲਾਂ ਦਾ ਸਵਾਲ ਆ, ਸਾਡੇ ਦੇਸ਼ ਦੇ ਭਵਿੱਖ ਭਵਿੱਖ ਦਾ ਸਵਾਲ ਆ ਕਿ ਸਾਡਾ ਦੇਸ਼ ਕਿੱਧਰ ਨੂੰ ਜਾਏਗਾ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the T V N R I. Sat Sri Akal.